ਠੀਕ ਹੈ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਇਹ ਆ ਗਿਆ ਜੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਆ ਗਈ। ਤੇ ਇੱਥੇ ਕਈ ਕੰਟਰੀਆਂ, ਮਤਲਬ ਸਟੇਟਾਂ ਦੇ ਬੱਚੇ ਪੜ੍ਹਦੇ ਨੇਗੇ। ਉਹ ਮੋਟੇ-ਮੋਟੇ ਅੱਖਰਾਂ 'ਚ ਲਿਖਿਆ ਪਿਆ, ਤੁਸੀਂ ਪੜ੍ਹ ਸਕਦੇ ਹੋ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ। ਹੁਸ਼ਿਆਰਪੁਰ ਤਰਵੰਜਾ ਰਹਿ ਗਿਆ ਜੀ, ਅੰਮ੍ਰਿਤਸਰ ਅਠਾਨਵੇਂ ਰਹਿ ਗਿਆ, ਪਠਾਨਕੋਟ ਇੱਕ ਸੌ ਉਨੱਤੀ ਕਿਲੋਮੀਟਰ ਰਹਿ ਗਿਆ। ਤੁਸੀਂ ਦੇਖ ਸਕਦੇ ਹੋਗੇ। ਵੈਸੇ ਹਜੇ ਬੱਚੇ ਇੱਥੇ ਆਉਣ ਨਹੀਂ ਲੱਗੇ, ਉਹ ਤਾਂ ਚੱਲਦਾ ਜੀ ਇਹ ਕਾਲਜ। ਆ ਦੇਖੋ, ਕਾਲਜ ਦਾ ਚੱਲਦਾ, ਇਹ ਨਹੀਂ ਵੀ ਬੰਦ ਨਹੀਂ ਹੈ, ਬੰਦ ਵੀ ਨਹੀਂ ਹੈਗਾ, ਵੀ ਹਜੇ ਟਾਈਮ ਨਹੀਂ ਹੋਇਆ ਬੱਚਿਆਂ ਦਾ, ਤਾਂ ਕਰਕੇ ਹਜੇ ਆ ਨਹੀਂ ਲੱਗੇ। ਆ ਪਤਾ ਨਹੀਂ ਨਮੂਨਾ ਕੀ ਹੈਗਾ, ਭੱਜ ਕੇ ਗੱਡੀ ਦੇ ਮੂਹਰੇ ਆ ਗਿਆ ਸੀਗਾ। ਸਤਿਗੁਰ ਨਾਨਕ, ਸਤਿਗੁਰ ਨਾਨਕ, ਮੇਰੇ ਸਤਿਗੁਰ ਬੁੱਧੀ ਦੇਈ ਇਸ ਬਾਈ ਨੂੰ। ਹੈ ਤਾਂ ਬੰਦਾ ਸੀਗਾ, ਲੇਕਿਨ ਬਸ ਬੁੱਧੀ ਭ੍ਰਿਸ਼ਟ ਹੋ ਰਹੀ ਹੈ ਇਹਦੀ। ਕਰੀਂ ਕਿਰਪਾ ਮੇਰੇ ਸਤਿਗੁਰ, ਇਹਨੂੰ ਸਿੱਧੇ ਰਾਹ ਪਾਈਂ।